ਅੱਜ ਹੜ੍ਹ ਪੀੜਤ ਜਿਹੜੇ ਲੋਕ ਸਨ, ਉਹਨਾਂ ਵਾਸਤੇ ਸਮੱਗਰੀ ਲੈ ਕੇ ਉਚੇਚੇ ਤੌਰ ਤੇ ਫਤਿਹਗੜ੍ਹ ਤੋਂ ਜਿਹੜੇ ਨੇ ਸਾਡੇ ਵਿਰਦੀ ਸਰ ਔਰ ਉਹਨਾਂ ਦੇ ਅੰਕਲ ਜੀ, ਤੁਹਾਡਾ ਸ਼ੁਭ ਨਾਮ ਸਰ?
ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ।
ਹਾਂਜੀ।
ਫਤਿਹਗੜ੍ਹ ਚੂੜੀਆਂ ਤੋਂ ਹੈਲਥ ਵਿਭਾਗ ਦੇ ਵਿੱਚ ਨੇ, ਸੇਵਾਵਾਂ ਦੇ ਰਹੇ ਨੇ। ਰਸਦ ਲੈ ਕੇ ਆਏ ਨੇ, ਆਟਾ, ਬ੍ਰੈਡ, ਹੋਰ ਖਾਣ ਵਾਲੀ ਸਮੱਗਰੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਦਾਂ ਦਾ ਮਟੀਰੀਅਲ ਕਹਿੰਦੇ ਅਸੀਂ ਲੈ ਕੇ ਆਵਾਂਗੇ। ਸੋ ਇਹ ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ ਦੇ ਨਾਲ ਤਾਲਮੇਲ ਕਰਕੇ ਅੱਜ ਜਿਹੜੀ ਰਸਦ ਦੇ ਜਾਣਗੇ। ਬਾਅਦ ਵਿੱਚ ਹੋਰ ਵੀ ਆਪ ਜਿੱਦਾਂ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਮੈਨ ਖੜੇ ਨੇ, ਉਹਨਾਂ ਨੂੰ ਅੱਜ ਕੱਪੜੇ ਇਕੱਠੇ ਕਰਕੇ ਦਿੱਤੇ ਨੇ। ਕੱਲ੍ਹ ਅਸੀਂ ਸ਼ਹਿਰ ਪਿੰਡੋਂ ਪਿੰਡੀ ਜਾ ਕੇ ਕੇਲੇ ਵੰਡੇ ਸਨ, ਕਿਉਂਕਿ ਗੱਡੀ ਪਿੰਡਾਂ ਦੇ ਇੰਟੀਰੀਅਰ ਨਹੀਂ ਜਾ ਸਕਦੀ। ਟਰਾਲੀ ਦਾ ਪ੍ਰਬੰਧ ਕਰਕੇ ਟਰਾਲੀ ਦੇ ਵਿੱਚ ਲੱਦ ਕੇ ਸਾਰਾ ਮਟੀਰੀਅਲ ਤੇ ਆਪਾਂ ਇੰਟੀਰੀਅਰ ਜਿੱਥੇ ਵੀ ਦੂਰੀ ਹੋਏਗੀ ਉੱਥੋਂ ਤੱਕ ਖੜਾਂਗੇ ਤੇ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ। ਸੋ ਮੈਂ ਦੋ ਕੁ ਸ਼ਬਦ ਪਹਿਲੋਂ ਜਿਹੜੇ ਨੇ ਤੁਹਾਡੇ ਕੋਲ ਸੁਣਨਾ ਚਾਹਾਂਗਾ ਕਿ ਜਿਹੜੇ ਇਹ ਮਾੜਾ ਜਿਹੜਾ ਦੌਰ ਚੱਲ ਰਿਹਾ ਹੜ੍ਹ ਦਾ, ਕੀ ਕਹਿਣਾ ਚਾਹੋਗੇ?
ਮਾਸਟਰ ਜੀ, ਹੈ ਤੇ ਬਹੁਤ ਮੁਸ਼ਕਲ ਦੀ ਘੜੀ ਆ।
ਹਾਂਜੀ ਹਾਂਜੀ।
ਜਿਹੜੇ ਮਤਲਬ ਹਾਲਾਤ ਬਣੇ ਨੇ ਹੜ੍ਹਾਂ ਕਰਕੇ, ਬਹੁਤ ਮੁਸ਼ਕਲ ਆ।
ਹਾਂਜੀ ਹਾਂਜੀ।
ਇਹਨਾਂ ਨਾਲ ਪਾਣੀ ਚੜ੍ਹ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਜਿਹੜਾ ਇਹ ਇਹਦੀ ਭਰਪਾਈ ਕਰਨੀ ਬਹੁਤ ਜ਼ਿਆਦਾ ਔਖੀ ਆ।
ਠੀਕ ਹੈ ਜੀ।
ਤੇ ਤੇ ਹਰ ਇੱਕ ਨੂੰ ਚਾਹੀਦਾ ਵੀ ਚਲੋ ਜੇ ਸਾਡੀ ਵੀ ਪਰਮਾਤਮਾ ਨੇ ਜੇ ਸਾਨੂੰ ਕੁਛ ਦਿੱਤਾ ਆ ਤੇ ਕੁਛ ਨਾ ਤਿਲ ਫੁੱਲ ਜਿਹੜਾ ਆ ਉਹਨਾਂ ਵਾਸਤੇ ਕੱਢਣਾ ਚਾਹੀਦਾ।
ਠੀਕ ਹੈ ਜੀ।
ਤੇ ਮਤਲਬ ਕਹਿਣ ਦਾ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਜੋ ਵੀ ਰਾਸ਼ਨ ਪਾਣੀ ਜਾਂ ਬਿਸਤਰਿਆਂ ਦੀ, ਰਜਾਈਆਂ ਦੀ, ਸਰਦੀਆਂ ਕਰਕੇ ਕੰਬਲਾਂ ਦੀ ਵੀ ਲੋੜ ਪਊਗੀ, ਆਪਾਂ ਹਰ ਤਰ੍ਹਾਂ ਦੀ ਸੇਵਾ ਕਰਨ ਲਈ ਤਿਆਰ ਹਾਂ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ।
ਠੀਕ ਹੈ, ਧੰਨਵਾਦ ਜੀ। ਠੀਕ ਹੈ। ਹਾਂਡਾ ਜੀ, ਤੁਸੀਂ ਵੀਰ ਜੀ ਲੱਗੇ। ਹਾਂਜੀ ਹਾਂਡਾ ਜੀ, ਜੇ ਦੱਸ ਦਿਓ ਤੁਸੀਂ ਜੋ ਅੱਜ ਉਹ ਲੈ ਕੇ ਆਏ ਨੇ ਉਹਦੀ ਸੇਵਾ ਬਾਰੇ।
ਜੋ ਬੜੀ ਵੱਡੀ ਕੁਦਰਤੀ ਆਫਤ ਆਈ ਹੈ, ਇਸ ਵੇਲੇ ਪੰਜਾਬ ਦੇ ਲਗਭਗ ਦਸ ਜ਼ਿਲ੍ਹੇ ਭਾਰੀ ਹੜ੍ਹਾਂ ਨਾਲ ਇਫੈਕਟਡ ਹੋਏ ਨੇ ਤੇ ਜਿੱਥੇ ਲੋਕ ਬੜੇ ਪਰੇਸ਼ਾਨ ਨੇ, ਉੱਥੇ ਵਾਹਿਗੁਰੂ ਦੀ ਕਈਆਂ ਪਰਿਵਾਰਾਂ ਉੱਪਰ ਅਸੀਂ ਪਰਮਾਤਮਾ ਦੇ ਬੱਚੇ ਹਾਂ, ਉਹਨਾਂ ਨੇ ਕਿਰਪਾ ਵੀ ਕੀਤੀ ਆ ਕਿ ਤੁਸੀਂ ਆਪਣੇ ਭਰਾਵਾਂ ਦੀ ਇਸ ਔਖੀ ਘੜੀ ਵਿੱਚ ਮਦਦ ਕਰੋ। ਸਾਡੇ ਬੜੇ ਸਤਿਕਾਰਯੋਗ ਭਾਈ ਸਾਹਿਬ ਜੋ ਅੰਮ੍ਰਿਤਸਰ ਹੈਲਥ ਡਿਪਾਰਟਮੈਂਟ ਵਿੱਚ ਨੇ, ਉਹ ਉਚੇਚੇ ਤੌਰ 'ਤੇ ਕੁਝ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਰਾਸ਼ਨ, ਰਾਹਤ ਸਮੱਗਰੀ ਲੈ ਕੇ ਆਏ ਨੇ ਤੇ ਨਾਲ ਉਹਨਾਂ ਦੇ ਅਧਿਆਪਕ ਸਾਥੀ ਵੀ ਆਏ ਨੇ।
ਜੀ, ਅਧਿਆਪਕ ਅਧਿਆਪਕ ਸਾਥੀ ਨੇ ਸਾਡੇ। ਹਾਂਜੀ।
ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਜਿੱਥੇ ਬਾਹਰਲੇ ਬਾਹਰਲੇ ਦੂਰੋਂ ਮੈਂ ਕੱਲ੍ਹ ਦੇਖਿਆ ਸੀ ਕਿ ਜਦੋਂ ਅਸੀਂ ਪਿੰਡਾਂ ਵਿੱਚ ਗਏ ਸੀ ਕੁਝ ਰਾਹਤ ਸਮੱਗਰੀ ਵੰਡਣ, ਘੱਟੋ ਘੱਟ ਅਸੀਂ ਵੀਹ ਤੋਂ ਪੱਚੀ ਟਰਾਲੀਆਂ ਵੇਖੀਆਂ ਨੇ ਜਿਹੜੀਆਂ ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਕਿਲੋਮੀਟਰ ਤੋਂ ਆ ਕੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ। ਅਸੀਂ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਅਣਜਾਣ ਆਦਮੀ ਆ, ਸਾਡੇ ਕੋਲ ਭੁੱਲਾਂ ਚੁੱਕਾਂ ਜਿਹੜੀਆਂ ਹੋ ਗਈਆਂ ਉਹ ਮਾਫ ਕਰੋ ਤੇ ਸਾਰੀ ਦੁਨੀਆ ਨੂੰ ਰਾਹਤ ਪਹੁੰਚਾਓ।
ਠੀਕ ਹੈ ਜੀ।
ਧੰਨਵਾਦ।
ਵੇਖ ਰਹੇ ਹਾਂ ਜਿੱਥੇ ਵੱਖ-ਵੱਖ ਪਿੰਡਾਂ ਦਾ ਜਿਹੜੇ ਨੇ ਕਮੇਟੀਆਂ, ਪਿੰਡ ਵਾਲੇ ਸਹਿਯੋਗ ਦੇ ਰਹੇ ਨੇ, ਉੱਥੇ ਜਿਹੜੇ ਮੁਲਾਜ਼ਮ ਨੇ ਵੱਖ-ਵੱਖ ਵਿਭਾਗਾਂ ਦੇ, ਉਹ ਵੀ ਅੱਗੇ ਆ ਰਹੇ ਨੇ। ਹੈਲਥ ਵਿਭਾਗ ਦੇ ਮੈਨੂੰ ਕਈ ਅਧਿਆਪਕ ਸਾਥੀਆਂ ਦੇ ਫੋਨ ਵੀ ਆਏ ਨੇ। ਰਮੇਸ਼ ਅਵਸਤੀ ਜੀ ਅਧਿਆਪਕ ਨੇ, ਤੁਸੀਂ ਦੱਸੋ ਕਿ ਜਿਹੜੇ ਅਧਿਆਪਕਾਂ ਦੇ ਵਿੱਚ ਇਹ ਹੋਰ ਕਿੰਨਾ ਕੁ ਜਜ਼ਬਾ ਹੋਣਾ ਚਾਹੀਦਾ, ਜਿਹੜਾ ਜਿੱਦਾਂ ਸਾਡਾ ਵੀਰ ਵਿਰਦੀ ਜਸ JATINDER VIRDI ਜੀ ਆਏ ਨੇ ਸਿੰਘ ਜੀ।
ਮੈਂ ਇਹਨਾਂ ਦੀ ਡਾਕਟਰ ਸਾਹਿਬ ਆਏ ਨੇ, ਸਮਾਨ ਲੈ ਕੇ ਆਏ ਨੇ ਤੇ ਸਿਟੀ ਵੈਲਫੇਅਰ ਕਲੱਬ ਨੇ ਰਿਸੀਵ ਕਰ ਲਿਆ ਵਾ ਤੇ ਮੈਂ ਬਹੁਤ ਸ਼ਲਾਘਾ ਕਰਦਾ ਵਾਂ।
ਹਾਂਜੀ।
ਤੇ ਬਾਕੀ ਹੋਰ ਵੀ ਜਿੰਨੇ ਇਲਾਕੇ ਦੇ ਜਿੰਨੇ ਵੀ ਸੱ- ਸੱਜਣ ਨੇ, ਸਾਰਿਆਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤਿਲ ਫੁੱਲ ਜੋ ਵੀ ਸੇਵਾ ਤੁਸੀਂ ਦੇ ਸਕਦੇ ਹੋ ਤੇ ਜ਼ਰੂਰ ਦਿਓ ਜੀ।
ਠੀਕ ਹੈ ਜੀ, ਧੰਨਵਾਦ ਜੀ। ਠੀਕ ਹੈ ਜੀ।